ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਇੱਕ ਵਾਰ ਫੇਰ ਤੁਹਾਡੇ ਨਾਲ ਨਵੀਂ ਅਪਡੇਟ ਲੈ ਕੇ ਅਸੀਂ ਹਾਜ਼ਰ ਹਾਂ। ਚੌਦਾਂ ਜੁਲਾਈ ਸ਼ਾਮ ਦੇ ਸੱਤ ਵਜੇ ਦੇ ਕਰੀਬ ਅਸੀਂ ਤੁਹਾਡੇ ਨਾਲ ਰਿਪੋਰਟ ਲੈ ਕੇ ਹਾਜ਼ਰ ਹਾਂ। ਦਿਨ ਸੋਮਵਾਰ, ਦਿਨ ਸੋਮਵਾਰ ਦੀ ਅਸੀਂ ਰਿਪੋਰਟ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਅਸੀਂ ਬੰਗਾਲੀ ਵਾ- ਅ, ਅਸੀਂ ਇਸ ਟਾਈਮ ਖੜੇ ਹਾਂ ਬੰਡਾਲੇ ਪੁਲ ਤੇ। ਬੰਡਾਲੇ ਪੁਲ ਤੇ ਉਹੀ ਹੈ ਜਿੱਥੇ ਅਸੀਂ ਅਕਸਰ ਵੀਡੀਓ ਕਰਦੇ ਹੈਗੇ ਆ। ਮਾਝੇ ਤੇ ਮਾਲਵੇ ਨੂੰ ਜੋੜਨ ਵਾਲਾ ਇੱਕ ਇੱਕਮਾਤਰ ਪੁਲ ਜਿਹੜਾ ਸਤਲੁਜ ਅ, ਜਿਹੜਾ ਦਰਿਆ ਤੇ ਬਣਿਆ ਹੋਇਆ, ਹਰੀਕੇ ਹੈਡ ਤੋਂ ਅੱਗੇ ਅ, ਫਿਰੋਜ਼ਪੁਰ ਵਾਲੀ ਸਾਈਡ ਤੇ, ਜਿੱਥੋਂ ਦੋਨਾਂ ਮਾਝੇ ਮਾਲਵੇ ਦਾ ਤ- ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੇ ਫਿਰੋਜ਼ਪੁਰ ਫਾਜ਼ਿਲਕੇ ਦਾ ਜਿਹੜਾ ਸੁਮੇਲ ਹੁੰਦਾ ਹੈ, ਇਸ ਪੁਲ ਤੋਂ ਜਿਹੜੀ ਵੱਡੀ ਆਵਾਜਾਈ। ਸੋ ਅੱਜ ਦੀ ਤੁਹਾਡੇ ਨਾਲ ਪਾਣੀ ਦੀ ਰਿਪੋਰਟ, ਡੈਮਾਂ ਦੀ ਰਿਪੋਰਟ ਲੈ ਕੇ ਹਾਜ਼ਰ ਹਾਂ ਚੌਵੀ ਜੁਲਾਈ ਸ਼ਾਮ ਦੇ ਸੱਤ ਵਜੇ। ਜੇਕਰ ਗੱਲ ਕਰਦੇ ਹਾਂ ਆਪਾਂ ਭਾਖੜਾ ਡੈਮ ਦੀ, ਕਿਉਂਕਿ ਭਾਖੜਾ ਡੈਮ ਤੋਂ ਅੱਗੇ ਪਾਣੀ ਜਿਹੜਾ ਹਰੀਕੇ ਹੈਡਵਰਕਸ ਤੇ ਆਉਂਦਾ। ਭਾਖੜਾ ਡੈਮ ਦੇ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਇਹਦੀ ਜਿਹੜੀ ਅੱਜ ਪਾਣੀ ਦੀ ਜਿਹੜੀ ਮਿਕਦਾਰ ਹੈਗੀ ਹੈ ਪੰਦਰਾਂ ਸੌ ਫੁੱਟ ਹੈਗੀ ਉੱਪਰ, ਔਰ ਇਹਦੇ ਚੋਂ ਜਿਹੜਾ ਪੈਂਤੀ ਹਜ਼ਾਰ ਕਿਊਸਕ ਜਿਹੜਾ ਪਾਣੀ ਅੱਗੇ ਅ, ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈਗਾ, ਹਰੀਕੇ ਵੈ- ਹੈਡਵਰਕਸ ਤੇ ਆ ਰਿਹਾ ਹੈਗਾ। ਜੇਕਰ ਅੱਗੇ ਇਸ ਤੋਂ ਗੱਲ ਕਰਦੇ ਹਾਂ ਪੌਂਗ ਡੈਮ ਦੀ, ਜਿਹੜੇ ਡੈਮ ਜਿਹੜੇ ਤਿੰਨ ਡੈਮ ਹੈਗੇ ਆ, ਭਾਖੜਾ ਡੈਮ, ਪੌਂਗ ਡੈਮ ਤੇ ਥੀਮ ਡੈਮ। ਤੇ ਪੌਂਗ ਡੈਮ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤਾਂ ਪੌਂਗ ਡੈਮ ਦੇ ਵਿੱਚ ਜਿਹੜਾ ਅੱਜ ਪਾਣੀ ਦਾ ਪੱਧਰ ਹੈਗਾ ਤੇਰਾਂ ਸੌ ਅਠਾਈ ਫੁੱਟ। ਉਹਦੇ ਵਿੱਚ ਜਿਹੜਾ ਪਾਣੀ ਅੱਗੇ ਡਿਸਚਾਰਜ, ਉਹਦੇ ਚ ਪਾਣੀ ਆ ਰਿਹਾ ਤੀਹ ਹਜ਼ਾਰ ਤਿੰਨ ਸੌ ਤੀਹ ਹਜ਼ਾਰ ਤਿੰਨ ਸੌ ਤੀਹ ਫੁੱਟ ਜਿਹੜਾ ਪਾਣੀ ਅ, ਕਿਊਸਕ ਜਿਹੜਾ ਪਾਣੀ ਅੱਗੇ ਆ ਰਿਹਾ ਹੈਗਾ। ਇਸ ਤੋਂ ਅੱਗੇ ਜੇਕਰ ਗੱਲ ਕਰਦੇ ਹਾਂ, ਜਿਹੜਾ ਪਾਣੀ ਬਿਆਸ ਦਰਿਆ ਦੇ ਵਿੱਚ ਆ ਗਿਆ ਪੌਂਗ ਡੈਮ ਤੋਂ, ਸਤਾਰਾਂ ਹਜ਼ਾਰ ਸੱਤ ਸੌ ਛਿਆਨਵੇਂ ਕਿਊਸਕ ਪਾਣੀ ਜਿਹੜਾ ਬਿਆਸ ਦਰਿਆ ਦੇ ਵਿੱਚ ਆ ਗਿਆ। ਸੋ ਥੀਮ ਦੇ ਐਮ ਡੀ ਵੀ ਰਿਪੋਰਟ ਤੁਹਾਡੇ ਨਾਲ ਦੇਵਾਂਗੇ। ਫਿਲਹਾਲ ਅੱਜ ਕੋਈ ਉਹਦੇ ਕੋਲ ਤਾਜ਼ਾ ਜਿਹੜੀ ਤਾਜ਼ਾ ਰਿਪੋਰਟ ਹੈ ਥੀਮ ਡੈਮ ਦੀ ਨਹੀਂ ਹੈਗੀ। ਸੋ ਜੇਕਰ ਸਤਲੁਜ ਦਰਿਆ ਤੋਂ ਆਪਾਂ ਹਰੀਕੇ ਹੈਡਵਰਕਸ ਦੀ ਗੱਲ ਕਰਦੇ ਹਾਂ ਤੇ ਉਹ ਵੀ ਜਿਹੜਾ ਅੱਜ ਤੋਂ ਦੋ ਦਿਨ ਪਹਿਲਾਂ ਦੀ ਰਿਪੋਰਟ ਹੈਗੀ ਹੈ, ਗਿਆਰਾਂ ਬਾਰਾਂ ਤਰੀਕ ਦੀ ਰਿਪੋਰਟ ਹੈਗੀ ਹੈ, ਉਹਦੇ ਵਿੱਚ ਜਿਹੜਾ ਪਾਣੀ ਇੱਥੇ ਆ ਰਿਹਾ ਚੌਵੀ ਹਜ਼ਾਰ ਨੌ ਸੌ ਚੌਂਹਠ ਕਿਊਸਕ ਪਾਣੀ ਆ ਰਿਹਾ, ਤੇ ਜਿਹੜਾ ਅੱਗੇ ਇਸ ਹਰੀਕੇ ਹੈਡਵਰਕਸ ਤੋਂ ਸਤਲੁਜ ਦੇ ਵਿੱਚ ਛੱਡਿਆ ਜਾ ਰਿਹਾ ਫਿਰੋਜ਼ਪੁਰ ਵਾਲੀ ਸਾਈਡ ਤੇ ਕਰੀਬ ਦੋ ਹਜ਼ਾਰ ਕਿਊਸਕ ਜਿਹੜਾ ਪਾਣੀ ਇੱਧਰ ਛੱਡਿਆ ਜਾ ਰਿਹਾ। ਨਹਿਰਾਂ ਦੇ ਵਿੱਚ ਵੀ ਜੇਕਰ ਗੱਲ ਕਰਦੇ ਹਾਂ, ਜਿਹੜੀ ਰਾਜਸਥਾਨ ਨਹਿਰ ਹੈ, ਰਾਜਸਥਾਨ ਫੀਡਰ ਨਹਿਰ ਹੈਗੀ, ਉਹਦੇ ਵਿੱਚ ਤੇਰਾਂ ਹਜ਼ਾਰ ਪੰਜ ਸੌ ਛਿਆਨਵੇਂ ਕਿਊਸਕ ਪਾਣੀ ਛੱਡਿਆ ਜਾ ਰਿਹਾ। ਫਿਰੋਜ਼ਪੁਰ ਦੇ ਵਿੱਚ ਕਰੀਬ ਨੌ ਹਜ਼ਾਰ ਕਿਊਸਕ ਪਾਣੀ ਛੱਡਿਆ ਜਾ ਰਿਹਾ। ਬਿਆਸ ਦਰਿਆ ਦੀ ਗੱਲ ਕਰਦੇ ਹਾਂ, ਘੱਗਰ ਦਰਿਆ ਦੀ ਗੱਲ ਕਰਦੇ ਹਾਂ ਤੇ ਜਿਹੜਾ ਜਿਹੜਾ ਕਣਚੀਕਾ ਜਿਹੜਾ ਬਣਿਆ ਹੈਡਵਰਕਸ ਬਣਿਆ, ਉਹਦੇ ਵਿੱਚ ਪੰਦਰਾਂ ਸੌ ਚਾਲੀ ਕਿਊਸਕ ਪਾਣੀ ਹੈਗਾ। ਖਨੌਰੀ ਦੀ ਗੱਲ ਕਰਦੇ ਹਾਂ ਦੋ ਹਜ਼ਾਰ ਪੰਜਾਹ ਕਿਊਸਕ, ਤੇ ਚਾਂਦਪੁਰ ਜਿਹੜਾ ਬੰਨ੍ਹ ਦੀ ਜਿਹੜੀ ਡੈਮ ਦੀ ਗੱਲ ਕਰਦੇ ਹਾਂ ਤੇ ਸਤਾਈ ਸੌ ਪੰਜਾਹ ਜਿਹੜਾ ਕਿਊਸਕ ਪਾਣੀ ਜਿਹੜਾ ਉੱਥੇ ਹੈਗਾ। ਇਸ ਤਰ੍ਹਾਂ ਅ, ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਪਿੱਛੇ ਡੈਮਾਂ ਦੀ, ਤੇ ਡੈਮਾਂ ਦੇ ਜਿਹੜਾ ਪਾਣੀ ਜਿਹੜਾ ਨਹੀਂ ਹੈਗਾ। ਬੇਸ਼ੱਕ ਦੀ ਇਹ ਵੱਡਾ ਸਵਾਲ ਹੈਗਾ, ਕਿਉਂਕਿ ਅੱਜ ਫਿਰੋਜ਼ਪੁਰ ਦੀ ਵੀ ਗੱਲ ਕਰਦੇ ਹਾਂ, ਫਿਰੋਜ਼ਪੁਰ ਦੇ ਵਿੱਚ ਮੇਰੇ ਖਿਆਲ 'ਚ ਸਾਡੇ ਕੋਲ ਪੰਜਾਬ ਦੀ ਰਿਪੋਰਟ ਤਾਂ ਨਹੀਂ ਹੈਗੀ। ਫਿਰੋਜ਼ਪੁਰ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਅੱਜ ਭਾਰੀ ਬਾਰਿਸ਼ ਹੋਈ ਹੈ, ਜਿਸ ਤਰ੍ਹਾਂ ਬਾਰਿਸ਼ ਹੋਈ ਹੈ, ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਡੈਮਾਂ ਤੇ ਜਾਂ ਦਰਿਆਵਾਂ ਤੇ ਜ਼ਰੂਰ ਫਰਕ ਪਊਗਾ, ਇਸ ਨਾਲ ਜਿਹੜਾ ਪਾਣੀ ਅੱਗੇ ਵੱਧ ਸਕਦਾ। ਖਾਸ ਤੌਰ ਤੇ ਜੇਕਰ ਗੱਲ ਕਰਦੇ ਹਾਂ ਜਿਹੜੇ ਪੌਂਗ ਡੈਮ ਦੀ, ਪੌਂਗ ਡੈਮ ਦੀ ਜਿਹੜਾ ਹਿਮਾਚਲ ਦੇ ਵਿੱਚ ਪਿਛਲੇ ਦਿਨਾਂ 'ਚ ਕਾਫੀ ਜਿਹੜਾ ਬੱਦਲ ਫਟਿਆ, ਕਾਫੀ ਜਿਹੜੀ ਭਾਰੀ ਬਾਰਿਸ਼ ਹੋਈ, ਉਹਦੇ ਨਾਲ ਪੌਂਗ ਡੈਮ 'ਚ ਪਾਣੀ ਵੱਧ ਸਕਦਾ, ਬਿਆਸ ਦਾ ਪਾਣੀ ਜਿਹੜਾ ਉਹਦੇ 'ਚ ਵੱਧ ਸਕਦਾ ਹੈਗਾ। ਸੋ ਇੱਕ ਵਾਰ ਤੁਹਾਨੂੰ ਸਾਰੀ ਇੱਥੇ ਲੋਕੇਸ਼ਨ ਦੱਸ ਦਿੰਦੇ ਹੈਗੇ ਆ। ਦਰਿਆ ਦੀ ਜਿਹੜੀ ਲੋਕੇਸ਼ਨ ਹੈਗੀ ਹੈ, ਜਿਹੜੀ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਥੋੜਾ ਬੜਾ ਪਾਣੀ ਹੈਗਾ, ਤੇ ਦੂਸਰੇ ਬੰਨੇ ਵੀ ਤੁਹਾਡੇ ਨਾਲ ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਜਿਹੜਾ ਆਰਕੇ ਵਾਲੀ ਸਾਈਡ, ਆਰਕੇ ਵਾਲੀ ਸਾਈਡ ਦੇ ਵਿੱਚ ਵੇਖ ਸਕਦੇ ਤੁਸੀਂ ਦਰਿਆ ਦਾ ਜਿਹੜਾ ਕਰੀਬ ਸੱਤਰ ਪਰਸੈਂਟ ਜਿਹੜਾ ਏਰੀਆ ਉਹ ਸੁੱਕਾ ਹੈਗਾ, ਇੱਕ ਸਾਈਡ ਤੇ ਥੋੜਾ ਬੜਾ ਪਾਣੀ ਜ਼ਰੂਰ ਹੈਗਾ। ਸੋ ਬੰਨ ਵਾਲੀ ਸਾਈਡ ਤੁਸੀਂ ਦੂਸਰੇ ਬੰਨੇ ਦੇਖ ਸਕਦੇ ਹੋ। ਦੂਸਰੇ ਬੰਨੇ ਜਿਹੜਾ ਇਹ ਪੱਟੀ ਵਾਲੀ ਸਾਈਡ ਹੈਗੀ ਹੈ, ਜਿੱਥੇ ਇੱਕ ਸਾਈਡ ਤੇ ਥੋੜਾ ਬੜਾ ਪਾਣੀ ਹੈਗਾ। ਤੇ ਇਸ ਤੋਂ ਅੱਗੇ ਜਿਹੜਾ ਪੁਲ ਤੋਂ ਅੱਗੇ ਬਨਾਲੇ ਪੁਲ ਤੋਂ ਜਿਹੜਾ ਦੂਸਰੇ ਬੰਨੇ ਜਿਹੜਾ ਗੱਲ ਕਰਦੇ ਹਾਂ ਆਪਾਂ ਜਲਾਲਾਬਾਦ ਦੀ ਸਾਈਡ ਤੇ ਕਹਿ ਸਕਦੇ, ਫਿਰੋਜ਼ਪੁਰ ਵਾਲੀ ਸਾਈਡ ਤੇ, ਤਾਂ ਉੱਥੇ ਵੀ ਤੁਸੀਂ ਉਹ ਤਸਵੀਰਾਂ ਵੇਖ ਸਕਦੇ ਹੋ। ਜਿਹੜਾ ਸੂਰਜ ਉਹ ਢਲ ਰਿਹਾ ਹੈਗਾ ਬਿਲਕੁਲ, ਤੇ ਜਿਹੜਾ ਪਾਣੀ ਵੀ ਤੁਸੀਂ ਜਿਹੜਾ ਦਰਿਆ ਦੇ ਵਿੱਚ ਥੋੜਾ ਬੜਾ ਜ਼ਰੂਰ ਦੇਖ ਸਕਦੇ ਹੋ। ਸੋ ਦੂਸਰੇ ਬੰਨੇ ਜੇਕਰ ਆਪਾਂ ਅੱਗੇ ਗੱਲ ਕਰਦੇ ਹਾਂ, ਤਾਂ ਅੱਗੇ ਜੇਕਰ ਆਪਾਂ ਗੱਲ ਕਰਦੇ, ਤੁਸੀਂ ਦੇਖ ਸਕਦੇ ਵੀ ਪਾਣੀ ਜਿਹੜਾ ਪੂਰੀ ਤਰ੍ਹਾਂ ਸੁੱਕਿਆ ਹੋਇਆ, ਇੱਕ ਸਾਈਡ ਤੇ ਥੋੜਾ ਬੜਾ ਪਾਣੀ ਜ਼ਰੂਰ ਹੈਗਾ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਬਨਾਲੇ ਪੁਲ ਤੋਂ ਸਾਂਝੀਆਂ ਕੀਤੀਆਂ। ਉਮੀਦ ਕਰਦੇ ਹਾਂ ਕਿ ਜਿਹੜੀ ਅਸੀਂ ਤੁਹਾਨੂੰ ਲਗਾਤਾਰ ਅਪਡੇਟ ਦੇ ਰਹੇ ਹਾਂ ਪਾਣੀ ਨਾਲ ਸੰਬੰਧਿਤ, ਸਾਡਾ ਸਿਰਫ ਇੱਕ ਹੀ ਇਹੀ ਮਕਸਦ ਹੈ ਕਿ ਜਿਹੜੀ ਤੁਹਾਡੇ ਨਾਲ ਸਹੀ ਰਿਪੋਰਟ ਸਾਂਝੀ ਕਰ ਕਰ ਸਕੀਏ। ਤੇ ਜੇਕਰ ਕੋਈ ਅਫਵਾਹ ਵਗੈਰਾ ਹੁੰਦੀਆਂ ਨੇ ਮੀਡੀਆ ਦੇ ਵਿੱਚ, ਕੁਝ ਵੀਰ ਜਿਹੜੇ ਆ ਪੁਰਾਣੇ ਵੀਡੀਓ ਪਾ ਰਹੇ ਹੈਗੇ ਆ ਜਾਂ ਕੋਈ ਗਲਤਫਹਿਮੀ ਲੋਕਾਂ ਦੇ ਵਿੱਚ ਅਫਵਾਹ ਫੈਲਾ ਰਹੇ ਹੈਗੇ, ਸਾਡਾ ਮਕਸਦ ਇਹੀ ਹੈ ਕਿ ਜਿਹੜੀ ਸਹੀ ਜਾਣਕਾਰੀ ਹੈਗੀ, ਜਿਹੜੀ ਮਹਿਕਮੇ ਦੁਆਰਾ ਪ੍ਰਕਾਸ਼ਿਤ ਜਿਹੜੀ ਰਿਪੋਰਟ ਹੁੰਦੀ ਹੈਗੀ, ਤੁਹਾਡੇ ਨਾਲ ਉਹ ਸਾਂਝੀ ਕਰੀਏ। ਸੋ ਲਗਾਤਾਰ ਜੁੜੇ ਰਹਿਣਾ, ਸਾਡਾ ਜਿਹੜਾ ਚੈਨਲ ਹੈਗਾ Sadi Dharti Sade Lok, ਹਰੇਕ ਤਰ੍ਹਾਂ ਦੀ ਪਾਣੀ ਨਾਲ, ਮੌਸਮ ਨਾਲ ਤੁਹਾਡੇ ਨਾਲ ਜਿਹੜੀ ਸੰਬੰਧਿਤ ਅਪਡੇਟ ਜ਼ਰੂਰ ਸਾਂਝੀ ਕਰਦੇ ਰਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।